ਸਦਰ ਥਾਣਾ ਪੁਲਿਸ ਨੇ ਲਾਲਚੰਦ ASI ਦੀ ਬੇਟੀ ਨੇ ਜਿਹੜਾ ਸੁਸਾਈਡ ਕੀਤਾ ਸੀ, ਉਸ ਮਾਮਲੇ ਦੇ ਵਿੱਚ ਤਿੰਨ ਦਹੇਜ ਲੋਭੀ ਸਸੁਰਾਲ ਪਕਸ਼ ਦੇ ਤਿੰਨ ਲੋਕਾਂ ਦੇ ਖਿਲਾਫ ਜਿਹੜੇ ਆ ਉਹ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਪੂਰੀ ਜਾਣਕਾਰੀ ਆਪਾਂ ASI ਤੋਂ ਲਵਾਂਗੇ ਸਦਰ ਥਾਣਾ ABOHAR ਦੇ, ਕੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ ਤੇ ਹੁਣ ਆਰੋਪੀਆਂ ਦੀ ਗ੍ਰਿਫਤਾਰੀ ਹੋਈ ਹੈ, ਨਹੀਂ ਹੋਈ?
ਇਹ ਸਾਡੇ ਨਾਲ ਇੱਕ ASI Lalchand ਦਾ PCR ਤੇ ਡਿਊਟੀ ਕਰਦਾ, ਬਹੁਤ ਇਮਾਨਦਾਰ ਬੰਦਾ ਜੀ। ਉਹਨੇ ਆਪਦੀ ਲੜਕੀ ਦੀ ਅਰਸਾ ਕਰੀਬ 18 19 ਸਾਲ 19 ਦਿਨ ਪਹਿਲਾਂ ਸ਼ਾਦੀ ਕੀਤੀ ਸੀ ਮੰਡੀ ਕਾਲਿਆਂ ਵਾਲੀ ਜੀ। ਤੇ ਜਿਸ ਦਿਨ ਦੀ ਲੜਕੀ ਵਿਆਹ ਕੇ ਗਈ ਸੀ, ਉਸ ਦਾ ਸਹੁਰਾ ਪਰਿਵਾਰ ਉਹ ਤੋਂ ਦਾਜ ਦਹੇਜ ਦੀ ਮੰਗ ਕਰਦਾ ਸੀ ਤੇ ਮੋਟਰਸਾਈਕਲ ਦੀ ਡਿਮਾਂਡ ਕਰਦਾ ਸੀਗਾ। ਕਹਿੰਦਾ ਵੀ ਤੇਰਾ ਡੈਡੀ ਥਾਣੇਦਾਰ ਹੈ ਤੇ ਮੋਟਰਸਾਈਕਲ ਕਿਉਂ ਨਹੀਂ ਲੈ ਕੇ ਆਈ? ਜਦੋਂ ਤੂੰ ਮੋਟਰਸਾਈਕਲ ਲੈ ਕੇ ਆਈ, ਉਦੋਂ ਘਰੇ ਬੋਲੇ ਜੀ। ਉਹਦੇ ਸੰਬੰਧੀ ਲਾਲਚੰਦ ਨੇ ਕਾਫੀ ਸਮਝਾਇਆ ਸਮਝਾਇਆ ਉਹਦੇ ਪਰਿਵਾਰਕ ਮੈਂਬਰਾਂ ਨੇ ਜੀ, ਤੇ ਲੜਕੀ ਨੂੰ ਭੇਜਤਾ ਸਹੁਰੇ ਘਰ। 2 ਦਿਨ ਹੋ ਗਏ ਸੀ ਗਈ ਨੂੰ ਜੀ, ਤੇ ਉੱਥੇ ਉਹਨੇ ਪਰੇਸ਼ਾਨੀ ਦੀ ਹਾਲਤ ਵਿੱਚ ਕੋਈ ਜ਼ਹਿਰੀਲੀ ਚੀਜ਼ ਖਾ ਲਈ ਜਾਪਦੀ ਆ, ਉਸ ਕਰਕੇ ਉਹਦੀ ਮੌਤ ਹੋ ਗਈ।
ਕੀ ਕਾਰਵਾਈ ਕੀਤੀ ਗਈ ਹੈ?
ਉਹਦੇ
ਇੱਕ ਮਿੰਟ ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਲੜਕੀ ਦੇ ਬ੍ਰਦਰ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਜੀ। ਜਿਵੇਂ ਪਹਿਲਾਂ ਆਈਪੀਸੀ ਦੀ ਧਾਰਾ 304 ਬੀ ਲਾਉਂਦੇ ਸੀਗੇ ਜੀ, ਤੇ ਉਹਦੇ ਆਧਾਰ ਤੇ 80 3 ਜਿਮਨ 5 BNS ਤਹਿਤ ਕਾਰਵਾਈ ਕੀਤੀ ਗਈ ਹੈ ਜੀ। ਤਿੰਨ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਜੀ, ਇੱਕ ਪਤੀ, ਸੱਸ ਤੇ ਨਨਾਣ ਦੇ ਖਿਲਾਫ।
ਕੀ ਕੀ ਨਾਮ ਹੈ ਜੀ ਉਹਨਾਂ ਦੇ?
ਜਿਹੜਾ ਉਸ ਦਾ ਪਤੀ, ਉਹਦਾ ਨਾਮ ਮਨੋਜ ਕੁਮਾਰ ਹੈਗਾ ਜੀ, ਪੁੱਤਰ ਗੋਬਿੰਦ ਰਾਮ ਆ ਜੀ। ਸੱਸ ਸ਼ਾਰਦਾ ਰਾਣੀ ਪਤਨੀ ਗੋਬਿੰਦ ਰਾਮ ਤੇ ਨਨਾਣ ਸੀਮਾ ਰਾਣੀ ਪਤਨੀ ਸਤੀਸ਼ ਕੁਮਾਰ ਹੈ ਜੀ।